ਸਾਡੇ ਦਿਲਾਂ ਦੇ ਅੰਦਰ ਕਿੰਨਾ ਚਾਅ ਹੈ, ਮਹਾਰਾਜ ਨੂੰ ਅਸੀਂ ਕਿੰਨਾ ਪਿਆਰ ਕਰਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ। ਜੇ ਸੱਚ ਕਰਕੇ ਜਾਣਿਓ, ਮੇਰਾ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ।
ਜਾਓ
ਤੇ ਜਿਹੜੀ ਭਗਤੀ ਦੀ ਆਰੰਭਤਾ ਉਹ ਵੈਰਾਗ ਤੋਂ ਹੁੰਦੀ ਹੈ। ਜਿੰਨਾ ਚਿਰ ਵੈਰਾਗ ਨਹੀਂ ਨਾ ਲੱਗਦਾ, ਉਨਾ ਚਿਰ ਬੰਦਾ ਭਗਤੀ ਨਹੀਂ ਕਰ ਸਕਦਾ। ਤੇ ਜਦੋਂ ਗੁਰੂ ਨੂੰ ਪਿਆਰ ਕਰਦੇ ਆ, ਸਾਡੇ ਅੰਦਰ ਵੈਰਾਗ ਲੱਗਦਾ ਹੈ। ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ, ਰੂਪਹੀਨ ਬੁੱਧ ਬਲਹੀਨੀ ਮੋਹਿ ਪ੍ਰਦੇਸਨ ਦੂਰ ਤੇ ਆਈ।
ਦੂਰ ਤੇ ਆਈ
ਤੇ ਸਾਹਿਬ ਜੀ ਕਹਿੰਦੇ, ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਦਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਲਾਏ।
ਤੇ ਹਮੇਸ਼ਾ ਬੇਨਤੀ ਕਰਦਾ, ਜਿਵੇਂ ਘਰ 'ਚ ਵੱਡੇ ਬੰਦੇ ਦਾ ਆਪਾਂ ਸਤਿਕਾਰ ਕਰਦੇ ਆ ਨਾ, ਸਾਡੇ ਘਰ 'ਚ ਬਜ਼ੁਰਗ ਰਹਿੰਦੇ ਨੇ, ਅਸੀਂ ਕਿੰਨਾ ਸਤਿਕਾਰ ਕਰਦੇ ਆ। ਇਹ ਦੀਨ ਦੁਨੀਆ ਦੇ ਮਾਲਕ ਆ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ। ਗੁਰੂ ਦੀ ਹਜ਼ੂਰੀ 'ਚ ਬਹਿ ਕੇ ਗੱਲਾਂ ਬਾਤਾਂ ਤੋਂ ਸੰਕੋਚ ਕਰੋ। ਤੇ ਜਿਹੜੀਆਂ ਉਹ ਪਿੱਛੇ ਚੇਅਰ ਬਣੀ ਹੈ ਨਾ, ਕੁਰਸੀਆਂ ਬਹਿਣ ਵਾਸਤੇ, ਤੇ ਕਈ ਦਫਾ ਦਾਸ ਇੱਥੇ ਵੇਂਹਦਾ ਹੁੰਦਾ ਵੀ ਜਿਹੜੇ ਥੱਲੇ ਬਹਿ ਸਕਦੇ ਆ ਉਹ ਵੀ ਉਹ ਕੁਰਸੀਆਂ ਤੇ ਬਹਿੰਦੇ ਨੇ ਮਹਾਰਾਜ ਦੇ ਬਰਾਬਰ। ਹੁਣ ਬਜ਼ੁਰਗਾਂ ਦੀ ਮਜਬੂਰੀ ਹੈ, ਉਹ ਨਹੀਂ ਬਹਿ ਸਕਦੇ ਇੱਥੇ, ਤਾਂ ਬੈਠੇ ਨੇ। ਜਿੰਨਾ ਵੀ ਸਤਿਕਾਰ ਹੋ ਸਕੇ ਗੁਰੂ ਦਾ ਮਨੋਂ ਦਿਲੋਂ ਕਰਨਾ ਚਾਹੀਦਾ ਹੈ, ਕਿਉਂਕਿ ਜੇ ਸਤਿਗੁਰ ਨੇ ਅਸੀਂ ਹਾਂ, ਜੇ ਸਤਿਗੁਰ ਨਾ ਹੋਣ ਸਾਨੂੰ ਕਿਹਨੇ ਪੁੱਛਣਾ ਸੀ। ਆਓ ਸਾਚ ਕਹੋ ਸੁਨ ਲੇਹੋ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੰਨਾ ਕੁ ਸਮਾਂ ਵੀ ਬਾਕੀ ਰਹਿੰਦਾ ਇਸ ਕਨਸੈਪਟ ਤੇ ਆਪਾਂ ਵਿਚਾਰ ਕਰਾਂਗੇ। ਇਤਿਹਾਸ ਦੇ ਵਿੱਚ ਚਾਚੇ ਫੱਗੂ ਦਾ ਨਾਮ ਆਉਂਦਾ ਹੈ। ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਤੇ ਜਿਹੜਾ ਚਾਚਾ ਫੱਗੂ ਹੈ, ਇਹਦਾ ਬਿਹਾਰ ਦੇ ਕੋਲੇ ਸਸਰਾਮ ਨਗਰ ਹੈ ਇਤਿਹਾਸ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਆ। ਕਹਿੰਦੇ ਕਾਰ ਭੇਟਾ ਇਕੱਠੀ ਕਰਨੀ, ਗੱਲ ਪ੍ਰੇਮ ਦੀ ਕਰ ਰਿਹਾ। ਜਦੋਂ ਗੁਰੂ ਨੂੰ ਪ੍ਰੇਮ ਕਰਦੇ ਆ ਨਾ, ਹਿਰਦੈ ਨਾਮ ਵਸਾਇਓ ਹੋ ਘਰ ਬੈਠੇ ਗੁਰੂ।
ਧਿਆਇਓ
ਇਹ ਗੱਦੀ ਤੇ ਸੁਭਾਏਮਾਨ ਨੇ, ਅਸੀਂ ਆਪਣੇ ਅੰਦਰ ਪ੍ਰਕਾਸ਼ਮਾਨ ਕਰਨਾ, ਉਹ ਕਿਵੇਂ ਹੋਵੇਗਾ? ਨਾਮਾ ਕਹੇ ਤਲੋਚਣਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ।
ਨਾਲ।
ਜਦੋਂ ਜਪੀ ਜਾਵਾਂਗੇ ਜਪੀ ਜਾਵਾਂਗੇ, ਫਿਰ ਸਤਿਗੁਰੂ ਜੀ ਦਾ ਪ੍ਰਕਾਸ਼ ਅੰਦਰ ਹੋ ਜਾਵੇਗਾ। ਗਿਆਨ ਰਤਨ ਸਭ ਸੋਝੀ ਹੋਏ।
ਜਦੋਂ ਗਿਆਨ ਰੂਪੀ ਰਤਨ ਮਿਲ ਗਿਆ ਨਾ ਸਾਨੂੰ, ਫਿਰ ਸੋਝੀ ਇੱਕ ਨਾ ਨੌ ਸਭ ਸੋਝੀ ਆਈ, ਇੱਕ ਫਿਰਦੇ ਬੇ ਪਰਵਾਹਾ।
ਪ੍ਰਵਾਹ
ਤੇ ਮਹਾਰਾਜ ਨੇ ਇਹ ਵੀ ਕਿਹਾ, ਜਗ ਮਹਿ ਉੱਤਮ ਕਾਢੀ ਹੈ ਵਿਰਲੇ ਕੇਈ।
ਕੇ।
ਇਹ ਕਿਰਪਾ ਕਿਵੇਂ ਹੁੰਦੀ? ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ।
ਗੁਰਨਾਉ
ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਥ ਦੇ, ਜਗ ਮਹਿ ਉੱਤਮ ਕਾਢੀ ਹੈ ਵਿਰਲੇ ਕੇਈ ਕੇ।
ਕੇ।
ਤੇ ਕਹਿੰਦੇ ਚਾਚੇ ਫੱਗੂ ਨੇ ਨਾ ਕਾਰ ਭੇਟਾ ਇਕੱਠੀ ਕਰਨੀ, ਸੇਵਾ ਇਕੱਠੀ ਕਰਨੀ ਗੁਰੂ ਕੇ ਲੰਗਰਾਂ ਵਾਸਤੇ, ਤੇ punjab ਆਉਣਾ, ਜੋ ਵੀ ਤਿਲ ਫੁੱਲ ਕਿਸੇ ਨੇ ਦੇਣਾ ਉਹਨੇ ਮਹਾਰਾਜ ਦੇ ਚਰਨਾਂ 'ਚ ਭੇਟਾ ਕਰ ਦੇਣਾ ਚਾਚੇ ਫੱਗੂ ਨੇ। ਤੇ ਧਿਆਨ ਦੇਣਾ, ਤੇ ਗੁਰਬਾਣੀ ਦੇ ਬਚਨ ਪੜ੍ਹਦੇ ਆ, ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ।
ਖੇਤ।
ਇਹ ਜਿਹੋ ਜਿਹਾ ਬੀਜੇਗਾ ਵੱਢਣਾ ਪੈਣਾ। ਆ ਗੋਲਕ ਦੇ ਵਿੱਚ ਮਾਇਆ ਪਾਉਨੇ ਹੋ ਨਾ, ਆ ਕੀਰਤਨ ਵਾਲੀ ਗੋਲਕ 'ਚ ਮਾਇਆ ਪਾਉਨੇ ਹੋ, ਕਿੰਨੇ ਕੀਰਤਨੀਏ ਇੱਥੇ ਆਉਂਦੇ ਨੇ punjab ਤੋਂ, ਹਜ਼ਾਰਾਂ ਰੁਪਇਆ ਟਿਕਟਾਂ ਲਾ ਕੇ ਆਉਂਦੇ ਨੇ ਗੁਰੂ ਦੀ ਗੱਲ ਸੁਣਾਉਣ ਵਾਸਤੇ। ਅਸੀਂ ਪੰਥ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਜਿਉਂਦੇ ਰੱਖਣਾ। ਤੇ ਜਿਹੜੇ ਤੁਸੀਂ ਗੋਲਕ 'ਚ ਮਾਇਆ, ਗੁਰੂ ਕੇ ਲੰਗਰ ਚੱਲਦੇ ਨੇ, ਕਿੱਡਾ ਵੱਡਾ ਗੁਰੂ ਘਰ ਦਾ ਪ੍ਰਬੰਧ ਹੈ, ਇਹ ਸੰਗਤ ਦੇ ਨਾਲ ਹੀ ਚੱਲਦਾ ਹੈ ਭਾਈ। ਤੇ ਹਮੇਸ਼ਾ ਬੇਨਤੀ ਕਰਦਾ ਹੁੰਨਾ, ਆਪਣੇ ਘਰ ਤੇ ਮਾਣ ਕਰਦੇ ਆ ਪਿਆਰਿਓ, ਗੁਰੂ ਦੇ ਘਰ ਤੇ ਮਾਣ ਕਰਿਆ ਕਰੋ, ਕਿਉਂਕਿ ਸਾਡੇ ਬਾਪੂ ਦਾ, ਸਾਡੇ ਸਤਿਗੁਰਾਂ ਦਾ ਘਰ ਹੈ। ਸਭੇ ਸਾਂਝੀ ਵਾਲ ਸਦਾਇਣ ਤੂੰ ਕਿਸੇ ਨਾ ਦਿਸ ਹੈ ਬਾਹਰਾ ਜੀਓ। ਹਿੰਦੂ ਮੁਸਲਮ ਸਿੱਖ ਈਸਾਈ ਉਪਦੇਸ਼ ਚੌਂ ਵਰਨਾ ਕੋ।
ਸਾਂਝਾ।
ਇੱਥੇ ਸਤਿਗੁਰ ਹੀ ਕਹਿੰਦੇ ਨੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅੱਲਾ।
ਕੋਈ ਅੱਲਾ।
ਇਹ ਜੋ ਮਰਜ਼ੀ ਕਹਿ ਲੋ, ਮਹਾਰਾਜ ਤਾਂ ਪ੍ਰਵਾਨ ਕਰਦੇ ਨੇ ਪਿਆਰਿਓ। ਕਹਿੰਦੇ ਚਾਚੇ ਫੱਗੂ ਨੇ ਕਾਰ ਭੇਟਾ ਇਕੱਠੀ ਕਰਨੀ, ਡੋਨੇਸ਼ਨ ਕਹਿ ਸਕਦੇ ਆ, ਸੰਗਤ ਨੇ ਡੋਨੇਟ ਕਰਨਾ ਤੇ punjab ਲੈ ਆਉਣਾ। ਉਹਦੀਆਂ ਵਹੀਆਂ ਲਾਈਆਂ ਹੋਈਆਂ ਨੇ, ਵਹੀਆਂ ਤੇ ਉਹਨੇ ਲਿਖ ਦੇਣਾ ਵੀ ਫਲਾਣੇ ਦੇ ਘਰੇ ਗਿਆ, ਉਹਨੇ ਲੰਗਰ ਵਾਸਤੇ ਦਾਲ ਦਿੱਤੀ, ਕਿਸੇ ਨੇ ਆਹ ਦਿੱਤਾ, ਆਟਾ ਦਿੱਤਾ, ਕਿਸੇ ਨੇ ਮਾਇਆ ਦਿੱਤੀ। ਵਹੀਆਂ ਤੇ ਲਿਖ ਲੈਣਾ। ਸੁਭਾਵਿਕ ਸੁਭਾਅ ਏ, ਕਹਿੰਦਾ ਓਏ ਮੇਰੇ ਕਿਤੇ ਕਾਰ ਵਿਹਾਰ ਦੇ ਵਿੱਚ ਰੌਲਾ ਨਾ ਪਵੇ, ਕਿਉਂਕਿ ਗੁਰੂ ਨੂੰ ਲੇਖਾ ਦੇਣਾ ਪੈਣਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇ ਤੁਸੀਂ ਤਰਲਾ ਪਾ ਕੇ ਝੋਲੀ ਅੱਡ ਕੇ ਕਿਹਾ ਕਰੋ, ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਬਖਸ਼ਣ ਹਾਰਾ ਬਖਸ਼ ਲੈ ਨਾਨਕ ਪਾਰ।
ਹਰ
ਮਹਾਰਾਜ ਜੇ ਲੇਖੇ ਦੀ ਗੱਲ ਆਈ ਫੇਰ ਨਹੀਂ ਮੈਂ ਛੁੱਟ ਸਕਦਾ, ਕਿਰਪਾ ਕਰ ਦਿਓ, ਡਿਲੀਟ ਕਰ ਦਿਓ ਜੋ ਅੱਜ ਤੱਕ ਕੀਤਾ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਜਿਵੇਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਕਿਹਾ ਸੀ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ, ਇੱਕ ਦਿਨ ਬਾਜਾਂ ਵਾਲੇ ਪਾਸੋਂ ਪ੍ਰੇਮ ਸਰਾਹੀ ਪੀਤੀ, ਆਗੇ ਸਮਝ ਚੱਲੋ ਨੰਦ ਲਾਲਾ ਪਾਸ਼ਾ ਜੋ ਬੀਤੀ ਸੋ ਬੀਤੀ।
ਬੀਤੀ
ਕਿਰਪਾ ਕਰ ਦਿਓ। ਕਹਿੰਦੇ ਕਿਸੇ ਦੇ ਘਰ ਗਿਆ ਚਾਚਾ ਫੱਗੂ ਤੇ ਅੰਮ੍ਰਿਤ ਵੇਲੇ ਦਾ ਟਾਈਮ ਹੈ, ਤੇ ਬੀਬੀ ਝਾੜੂ ਮਾਰੀ ਜਾਂਦੀ ਆ, ਘਰ 'ਚ ਕਲੇਸ਼ ਪਿਆ ਹੋਇਆ, ਲੜਾਈ। ਜਾ ਕੇ ਝੋਲੀ ਅੱਡ ਕੇ ਮੰਗਦਾ, ਕਹਿੰਦਾ ਭੈਣਾ ਗੁਰੂ ਨਾਨਕ ਦੇ ਘਰੋਂ ਆਇਆ ਸੇਵਾ ਲੈਣ ਵਾਸਤੇ, ਜੋ ਵੀ ਕੁਝ ਸੇਵਾ ਹੈ ਨਾ ਦੇ ਦੇ। ਤੇ ਧਿਆਨ ਦੇਣਾ, ਬੀਬੀ ਗੁੱਸੇ ਵਿੱਚ ਭਰੀ ਹੋਈ, ਲਾਲ ਪੀਲੀ ਹੋਈ, ਕਹਿੰਦੀ ਬਾਬਾ ਚਲਿਆ ਜਾ, ਅੰਮ੍ਰਿਤ ਵੇਲੇ ਦਾ ਟਾਈਮ ਹੈ, ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਅੱਗੇ ਘਰੇ ਲੜੀ ਆ। ਤੇ ਚਾਚਾ ਫੱਗੂ ਕਹਿੰਦਾ ਭੈਣਾ ਲੜੀ ਤੂੰ ਘਰਦਿਆਂ ਨਾਲ ਆ, ਗੁਰੂ ਨਾਨਕ ਨਾਲ ਤਾਂ ਨਹੀਂ ਲੜੀ, ਸਤਿਗੁਰਾਂ ਨਾਲ ਤਾਂ ਨਹੀਂ ਲੜੀ। ਕੋਈ ਵੀ ਸੇਵਾ ਕਰਨੀ ਚਾਹੁੰਦੀ ਆ, ਸੇਵਾ ਇਕੱਠੀ ਕਰਕੇ punjab ਭੇਜਦਾ, ਗੁਰੂ ਕੇ ਲੰਗਰ ਚੱਲਦੇ ਨੇ। ਤੇ ਬੀਬੀ ਨੂੰ ਗੁੱਸਾ ਚੜਿਆ, ਦੂਜੀ ਵਾਰ ਫੇਰ ਅੱਗੋਂ ਬੋਲੀ, ਬੋਲ ਕਬੋਲ ਕਹਿੰਦੀ ਐ। ਤੇ ਤੀਜੀ ਵਾਰ ਨਾ ਝਾੜੂ ਮਾਰਦੀ ਸੀ, ਘਰ 'ਚ ਬੇਰੀ ਲੱਗੀ ਹੋਈ ਸੀ, ਧਿਆਨ ਦੇਣਾ ਬਈ, ਕੂੜਾ ਇਕੱਠਾ ਕੀਤਾ, ਗਿਟਕਾਂ ਇਕੱਠੀਆਂ ਹੋਈਆਂ ਬੇਰਾਂ ਦੀਆਂ। ਕਹਿੰਦੇ ਕੂੜੇ ਦਾ ਬੁੱਕ ਭਰ ਕੇ ਚਾਚੇ ਫੱਗੂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਗੱਜ ਕੇ ਆਖੋ ਸਤਨਾਮ ਕਹਿੰਦੀ ਆਹ ਸੇਵਾ ਮੇਰੇ ਵੱਲੋਂ ਲੈ ਜਾ।
ਸ਼੍ਰੀ ਵਾਹਿਗੁਰੂ।
ਤੇ ਬੇਨਤੀ ਕਰਦਾ ਹੁੰਨਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਕਰਨੀ ਫਕੀਰੀ ਕਿਆ ਦਿਲਗੀਰੀ, ਸਦਾ ਭਜਨ ਵਿੱਚ ਰਹਿਣਾ, ਦਰ ਦਰ ਪੈਂਦੀ ਭਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ।
ਕਹਿਣਾ
ਤੇ ਜਿਹੜਾ ਸਿੱਖਾਂ ਨੇ ਇਹਨੂੰ ਸਟੂਡੈਂਟ ਬਣਾਇਆ, ਇਹ ਸਟੂਡੈਂਟ ਹੈ, ਸਾਰੀ ਜ਼ਿੰਦਗੀ ਸਿੱਖੀ ਜਾਂਦਾ, ਭਾਵੇਂ ਬਚਪਨ ਤੋਂ ਜਵਾਨੀ ਆ ਜੇ, ਜਵਾਨੀ ਤੋਂ ਬੁਢੇਪਾ ਆ ਜਾਵੇ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਖੇੜੇ ਮੋਤੀ ਧਾ ਸੇ ਜਾਨੀ ਚੱਲ ਗਏ।
ਚੱਲ ਗਏ।
ਉਹ ਸਿੱਖੀ ਜਾਂਦਾ ਸਾਰੀ ਜ਼ਿੰਦਗੀ। ਇੰਨੀ ਨਿਮਰਤਾ ਮੇਰੇ ਗੁਰੂ ਨਾਨਕ ਨੇ ਅੰਦਰ ਭਰੀ ਐ। ਕਹਿੰਦੇ ਓਏ ਸਿੱਖ ਬਣ ਕੇ ਸਾਰੀ ਜ਼ਿੰਦਗੀ ਸਿੱਖਦਾ ਰਵੀਂ, ਮੈਂ ਤੈਨੂੰ ਸਿਖਾਉਂਦਾ ਰਵਾਂਗਾ। ਗੱਜ ਕੇ ਆਖੋ ਸਤਨਾਮ, ਕਦੇ ਮਾਣ ਨਾ ਕਰੀ।
ਸ਼੍ਰੀ ਵਾਹਿਗੁਰੂ।
ਤੇ ਧਿਆਨ ਦੇਣਾ, ਕਹਿੰਦੇ ਹੁਣ ਝੋਲੀ 'ਚ ਕੂੜਾ ਹੀ ਪਵਾ ਲਿਆ। ਇੱਥੇ ਕੀ ਸਾਡੀ ਅਵਸਥਾ, ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ।
ਸੰਸਾਰ।
ਤੇ ਦਾਨ ਕਰੋ ਜਿੰਨੀ ਵੀ ਤੁਹਾਡੀ ਸਮਰੱਥਾ ਹੈ ਨਾ। ਕੱਲ ਮੈਂ ਦੇਖ ਰਿਹਾ ਸੀ ਕੋਈ ਭੈਣ ਜੀ ਤੇ ਵੀਰ ਜੀ ਹੋਣੀ ਆਏ ਤੇ ਉਹ ਮਾਇਆ ਇਕੱਠੀ ਕਰ ਲੈਂਦੇ ਹੋਣੇ, ਕੱਲ ਸਾਰੀ ਪਾ ਕੇ ਗਏ। ਤੁਸੀਂ ਗੁਰੂ ਨੂੰ ਜਿੰਨਾ ਪਿਆਰ ਕਰੋਗੇ, ਕਦੇ ਵੀ ਦਸਵਾਂ ਹਿੱਸਾ ਦਸਵੰਧ ਦੇਣ ਤੋਂ ਪਿੱਛੇ ਨਾ ਹਟੋ। ਜੇ ਦਸਵੰਧ ਕੱਢਦੇ ਆ, ਸਤਿਗੁਰ ਸਾਡੇ ਦੁੱਖ ਕੱਢ ਦਿੰਦੇ ਨੇ, ਕਿਰਪਾ ਹੋ ਜਾਂਦੀ ਸਾਡੇ ਤੇ। ਤੇ ਧਿਆਨ ਦੇਣਾ ਬਈ, ਹੁਣ ਕਹਿੰਦੇ ਘਰ ਆ ਗਿਆ, ਸਾਹਮਣੇ ਇੱਕ ਖੁੰਝ ਹੈ ਜਿਹਨੂੰ ਆਪਾਂ ਗੁੱਠ ਕਹਿ ਦਿੰਨੇ ਆ, ਵਿਹਲੀ ਪਈ ਹੈ, ਉੱਥੇ ਉਹ ਕੂੜਾ ਲਿਆ ਕੇ ਸੁੱਟਤਾ, ਉਹ ਕੂੜਾ ਢੇਰੀ ਕਰ ਦਿੱਤਾ। ਤੇ ਚਾਚਾ ਫੱਗੂ ਕਹਿੰਦਾ, ਸੱਚੇ ਪਾਤਸ਼ਾਹ ਜੋ ਤਿਸ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ
ਨਿਰੰਕਾਰ।
ਤੇ ਮੈਂ ਕਿਹੜਾ ਕੋਈ ਆਪਣਾ ਨਿੱਜੀ ਕੰਮ ਕਰਦੇ ਆ, ਤੇਰੇ ਘਰ ਦੀ ਸੇਵਾ ਕਰਦਾ, ਜਿਵੇਂ ਤੈਨੂੰ ਮਨਜ਼ੂਰ ਆ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ।
ਚੰਗੀ।
ਕਹਿੰਦੇ ਉੱਥੇ ਉਹ ਕੂੜਾ ਸੁੱਟਤਾ। ਫਿਰ ਉਹ ਵਹੀ ਦੇ ਉੱਤੇ ਸਹੀ ਪਾ ਦਿੱਤੀ। ਕਹਿੰਦਾ ਕੂੜਾ ਜਦੋਂ ਸਹੀ ਪਾਈ ਤੇ ਮਨ 'ਚ ਖਿਆਲ ਆਇਆ, ਉਹ ਕਮਲਿਆ ਇਹ ਸਹੀ ਕੱਟਦਿਆਂ ਗੁਰੂ ਦੇ ਘਰੇ ਕੂੜਾ ਥੋੜੀ ਲਿਖਣਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹਦੀ ਜਿੰਨੀ ਮੱਤ ਸੀ ਉਹਨੇ ਵਰਤ ਲਈ, ਮੈਂ ਮੱਤ ਵਰਤਾਂ। ਤੇ ਧਿਆਨ ਦੇਣਾ। ਫਿਰ ਕਹਿੰਦੇ ਘਰ ਦੀ ਚਾਰ ਦੀਵਾਰੀ ਸ਼ੁਰੂ ਕੀਤੀ ਚਾਚੇ ਫੱਗੂ ਨੇ। ਜਦੋਂ ਸਾਡੀ ਭਾਵਨਾ ਵੱਡੀ ਬਣ ਜਾਂਦੀ ਹੈ ਨਾ, ਹਾਂ ਹੁਣ ਸਿੰਘਾਂ ਨੂੰ ਲਿਜਾਨੇ ਹੋ ਸ਼੍ਰੀ ਸੁਖਮਨੀ ਸਾਹਿਬ ਕੀਰਤਨ ਕਰਾਉਣ ਵਾਸਤੇ ਘਰ, ਹਮੇਸ਼ਾ ਬੇਨਤੀ ਕਰਦਾ ਹੁੰਨਾ, ਗੁਰਬਾਣੀ ਘਰ ਦੇ ਵਿੱਚ ਪੜ੍ਹੋ, ਪੜ੍ਹਾਓ, ਅਰਦਾਸ ਕਰਾਓ, ਕੀਰਤਨ ਕਰਾਓ। ਮਹਾਰਾਜ ਕਹਿੰਦੇ ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੋਖ ਨਿਕਟ ਨਾ ਆਵੈ। ਕਹਿੰਦੇ ਦੁੱਖ ਨਹੀਂ ਉਹਦੇ ਨੇੜੇ ਲੱਗਦਾ ਜਿਹੜਾ ਕੀਰਤਨ ਸੁਣਦਾ ਤੇ ਗਾਉਂਦਾ। ਤੇ ਧਿਆਨ ਦੇਣਾ, ਇਹ ਘਰਾਂ 'ਚ ਆਪਣੇ ਗੁਰਬਾਣੀ ਦਾ ਪ੍ਰਵਾਹ ਚਲਾਉਣਾ ਚਾਹੀਦਾ ਹੈ। ਮਹੀਨੇ, ਦੋਵਾਂ ਮਹੀਨਿਆਂ ਬਾਅਦ, ਛੇਆਂ ਮਹੀਨਿਆਂ ਬਾਅਦ, ਜਦੋਂ ਵੀ ਟਾਈਮ ਲੱਗੇ ਘਰ ਦੇ ਵਿੱਚ ਕੀਰਤਨ ਵੀ ਕਰਾਓ। ਭਾਵੇਂ ਸਾਡੇ ਘਰ ਛੋਟੇ ਨੇ, ਇੱਕ ਇੱਕ ਸਾਡੇ ਕੋਲੇ ਫਲੈਟ ਹੈ, ਪਰ ਪਿਆਰਿਓ ਜਦੋਂ ਅਸੀਂ ਸਤਿਗੁਰ ਨੂੰ ਯਾਦ ਕਰਦੇ ਹਾਂ, ਘਰ ਦੇ ਵਿੱਚ ਅਰਦਾਸ ਹੁੰਦੀ ਆ, ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਹਰ ਨਾਮ ਚਿਤਾਰੇ। ਤੇ ਬੇਨਤੀ ਕਰਦਾ ਹੁੰਨਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜ਼ੋਰ ਗੋਬਿੰਦ ਕਾ ਪੂਰਨ ਗੁਣ ਅਰਦਾਸ ਕਰਨੀ ਚਾਹੀਦੀ।
ਤਾਸ।
ਕਹਿੰਦੇ ਹੁਣ ਘਰ ਦੀ ਚਾਰ ਦੀਵਾਰੀ ਕਰਨ ਲੱਗਾ ਫੱਗੂ, ਚਾਚਾ ਫੱਗੂ, ਤੇ ਮਨ 'ਚ ਭਾਵਨਾ ਬੜੀ ਵੱਡੀ ਜਾਗ ਪਈ। ਮਿਸਤਰੀਆਂ ਨੂੰ ਕਹਿੰਦਾ, ਉਹ ਮਿਸਤਰੀਓ ਚਾਰ ਦੀਵਾਰੀ ਕਰ ਦਿਓ, ਪਰ ਮੇਰੇ ਘਰ ਦਾ ਦਰਵਾਜ਼ਾ ਵੱਡਾ ਰੱਖਿਓ। ਕਹਿੰਦੇ ਕਿਉਂ ਫੱਗੂ? ਓਏ ਤੂੰ ਅੰਤਾਂ ਦਾ ਗਰੀਬ, ਕੋਈ ਗੱਡਾ ਨਹੀਂ ਤੇਰੇ ਕੋਲੇ, ਕੋਈ ਬੈਲ ਗੱਡੀ ਨਹੀਂ, ਕੋਈ ਤੂੰ ਖੇਤੀਬਾੜੀ ਦਾ ਕੰਮ ਕਰਦਾ ਨਹੀਂ, ਤੂੰ ਦਰਵਾਜ਼ਾ ਵੱਡਾ ਕਿਉਂ ਰੱਖਣਾ? ਕਹਿੰਦਾ ਓਏ ਕਮਲਿਓ, ਇੱਕ ਦਿਨ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਮੇਰੇ ਗਰੀਬ ਦੇ ਘਰੇ ਸਣੇ ਘੋੜਾ ਚਰਨ ਪਾਉਣਗੇ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਘੋੜੇ ਤੇ ਚੜ੍ਹ ਕੇ ਆਉਣਗੇ, ਇੱਕ ਦਿਨ ਸਮਾਂ ਆਵੇਗਾ। ਉਹ ਕਹਿੰਦੇ ਉਹ ਕਮਲਿਆ, ਕਿੱਥੇ punjab ਦੀ ਧਰਤੀ, ਕਿੱਥੇ ਬਿਹਾਰ ਆ, ਕਿੱਥੇ ਮਹਾਰਾਜ ਆ ਜਾਣਗੇ, ਕਿਸੇ ਦੇ ਕਦੇ ਆਏ ਹੈ ਨਹੀਂ। ਉਹ ਚਾਚਾ ਫੱਗੂ ਕਹਿੰਦਾ ਉਹ ਕਮਲੀਆਂ ਨਾ ਮਾਰੋ, ਮੈਨੂੰ ਪਤਾ ਮੇਰੇ ਸਤਿਗੁਰਾਂ ਦਾ, ਜਿਹੜੇ ਪ੍ਰੇਮ ਕਰਦੇ ਨੇ ਨਾ, ਜੇ ਦਸ ਕਦਮ ਚੱਲ ਕੇ ਜਾਂਦੇ ਆ, ਸਤਿਗੁਰ ਸੌ ਕਦਮ ਅੱਗੋਂ ਲੈਣ ਵਾਸਤੇ ਆਉਂਦੇ ਨੇ, ਜਿਹੜੇ ਪ੍ਰੇਮ ਕਰਨ ਵਾਲੇ ਨੇ। ਚਾਚਾ ਫੱਗੂ ਕਹਿੰਦੇ ਦਰਵਾਜ਼ਾ ਵੱਡਾ, ਸਾਰੇ ਪਿੰਡ ਵਾਲੇ ਟਿੱਚਰਾਂ ਮਖੌਲ ਕਰਦੇ ਨੇ। ਕਹਿੰਦੇ ਓਏ ਫੱਗੂ, ਨਾ ਸਤਿਗੁਰ ਆਏ ਆ ਤੇ ਨਾ ਸਤਿਗੁਰਾਂ ਨੇ ਆਉਣਾ।
ਵਾਹਿਗੁਰੂ।
ਜੀਵੇ ਆਸਾ ਤੇ ਮਰੇ ਨਰਾਸਾ ਕਹਿੰਦੇ ਹੁੰਦੇ ਨਾ। ਹੁਣ ਚਾਚੇ ਫੱਗੂ ਨੂੰ ਆਸ ਆ, ਤੇ ਜਿੱਦਣ ਸਾਡੀ ਆਸ ਬਣ ਗਈ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ
ਇਹ ਤੇਰੀ
ਇਹੋ ਤੇਰੀ ਬਰੀਆ।
ਇਹ ਤੇਰੀ ਵਰੀਆ।
ਬਰੀਆ।
ਜਿੱਦਣ ਸਾਡੇ ਮਨ 'ਚ ਬਾਬਾ ਫਰੀਦ ਜੀ ਵਾਂਗੂ ਆਸ ਜਾਗੀ, ਜਿਵੇਂ ਘਣੇ ਜੰਗਲ 'ਚ ਪਏ ਨੇ ਕਾਂ, ਸਰੀਰ ਦੇ ਮਾਸ ਦੀਆਂ ਬੋਟੀਆਂ ਕੱਢ ਕੱਢ ਕੇ ਲਿਜਾ ਰਹੇ ਨੇ, ਬਾਬਾ ਫਰੀਦ ਜੀ ਦਾ ਸਰੀਰ ਨਿਰਬਲ ਹੋ ਗਿਆ।
ਵਾਹਿਗੁਰੂ।
ਤੇ ਬਾਬਾ ਫਰੀਦ ਜੀ ਦੇ ਸ਼ਲੋਕ ਪੜ੍ਹਦੇ ਨਾ, ਕਾਗਾ ਚੂੰਡ ਨਾ ਪਿੰਜਰਾ ਬਸੇ ਤਾਂ ਉੱਡਰ ਜਾਹੇ, ਜਿਤ ਪਿੰਜਰੇ ਮੇਰਾ ਸੌ ਵਸੇ ਮਾਸ ਨਾ ਤਿੱਦੂ ਖਾਹੇ। ਕਾਗਾ ਕਰੰਗ ਢਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣ ਹੋ ਮਤ ਛੂਹੋ ਪਿਰ ਦੇਖਣ ਕੀ
ਆਸ।
ਆਸ।
ਕਹਿੰਦੇ ਸਰੀਰ ਨਿਰਬਲ ਹੋ ਗਿਆ, ਕਾਂ ਆਉਂਦੇ ਨੇ ਉੱਪਰੋਂ, ਸਰੀਰ ਦੇ ਮਾਸ ਦੀਆਂ ਬੋਟੀਆਂ ਕੱਢ ਕੇ ਲਿਜਾ ਰਹੇ ਨੇ।
ਵਾਹਿਗੁਰੂ।
ਤੇ ਬਾਬਾ ਫਰੀਦ ਜੀ ਕਾਵਾਂ ਨੂੰ ਕੀ ਕਹਿੰਦੇ ਨੇ, ਗੱਜ ਕੇ ਪੜ੍ਹਿਓ ਜਰਾ। ਕਹਿੰਦੇ ਉਹ ਕਾਓ, ਮੇਰੇ ਸਾਰੇ ਸਰੀਰ ਦਾ ਮਾਸ ਖਾ ਜਾਓ, ਮੈਨੂੰ ਕੋਈ ਦੁੱਖ ਨਹੀਂ, ਇੱਕ ਮੇਰੀਆਂ ਅੱਖਾਂ ਛੱਡ ਦਿਓ। ਉਹ ਕਾਹਦੇ ਲਈ? ਕਹਿੰਦੇ ਉਹਨਾਂ ਨਾਲ ਮੈਂ ਆਪਣੇ ਪਿਆਰੇ ਦੇ ਦਰਸ਼ਨ ਕਰਨੇ ਨੇ, ਕੱਲੀਆਂ ਅੱਖਾਂ ਛੱਡ ਦਿਓ, ਸਾਰਾ ਮਾਸ ਖਾ ਲਿਓ। ਇਹਨੂੰ ਪ੍ਰੇਮ ਕਹਿੰਦੇ ਆ ਪਿਆਰਿਓ। ਤੇ ਕੀ ਕਹਿੰਦੇ ਬਾਬਾ ਫਰੀਦ ਜੀ ਕਾਵਾਂ ਨੂੰ?